ਵਿੱਚ ਇਨਸਾਫ ਮੰਗ ਰਹੇ ਲੋਕਾਂ ਨੇ ਡੀਸੀ ਮੈਡਮ ਦੀ ਆਰਤੀ ਉਤਾਰ ਕੇ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ। ਦਰਅਸਲ ਪਿਛਲੇ ਕਾਫੀ ਦਿਨਾਂ ਤੋਂ ਪੀੜਤ ਲੋਕਾਂ ਵੱਲੋਂ ਇਨਸਾਫ ਦੀ ਮੰਗ ਲਈ ਧਰਨਾ ਲਗਾਇਆ ਗਿਆ ਹੈ, ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਲਈ ਨਹੀਂ ਪੁੱਜਾ, ਜਿਸ ਕਰਕੇ ਜਦੋਂ ਡੀਸੀ ਮੈਡਮ ਨੂੰ ਲੋਕਾਂ ਨੇ ਦੇਖਿਆ ਤਾਂ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਇਸ ਮੌਕੇ ਹੋਰ ਕੀ ਕੁਝ ਹੋਇਆ, ਆਓ ਤੁਹਾਨੂੰ ਦਿਖਾਉਂਦੇ ਹਾਂ।
ਅੰਚਲ।
Welcome to ਆਰਤੀ ਚ ਸਾਦੀ। ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ। ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ। ਨਹੀਂ, ਹਾਰ ਪਾਈਏ। ਨਹੀਂ ਨਹੀਂ, ਹਾਂ, ਫੜੋ। ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ ਪਲੀਜ਼। ਕੋਈ ਗੱਲ ਨਹੀਂ, ਮਹੀਨਾ ਹੋ ਗਿਆ ਜੀ, ਆਪ ਸੋਚੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਬੱਚੇ ਆ ਨਾ, ਹੈਗੇ ਆ ਨਾ ਬੱਚੇ।
ਥਾਲੀ ਨਾ ਗਿਰ ਜੇ।
ਨਹੀਂ
ਤੁਹਾਨੂੰ ਪਤਾ ਹੈਗਾ ਬੈਠਦੇ ਆ, ਬੈਠ ਕੇ
ਨਹੀਂ
ਚਲੋ ਚਲੋ ਬੇਟਾ, ਆ ਫੜਾਓ ਫੜਾਓ ਆਰਤੀਆਂ।
ਜੋ ਤੋਂ ਗਿਰ ਨਾ ਜਾਵੇ ਕਿਸੇ ਉੱਪਰ।
ਹਾਂ, ਆ ਪਿੱਛੇ ਕਰੋ ਇਹਨੂੰ।
ਨਹੀਂ, ਤੁਸੀਂ ਇੱਕ ਮਹੀਨਾ ਦੇ ਪਿੱਛੇ
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਉਹ ਬੇਟਾ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ,
ਕਿੱਦਾਂ ਦੀ ਗੱਲ ਕਰ ਰਹੇ ਨੇ?
ਬੈਠ ਕੇ ਗੱਲ ਕਰਦੇ ਆ, ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ ਪਿੱਛੇ ਹਟੋ।
ਸਮਾਣਾ ਚ ਬਣੇ ਨੇ। You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਚੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ? ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਹੈ? ਕਿੱਦਾਂ ਦੀ ਗੱਲ ਕਰ ਰਹੇ? ਇਹ ਮੌਕਾ ਹੈਗਾ ਤੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਦੇਖਣਾ ਸੀ ਮੈਮ, ਤੁਸੀਂ ਪਹਿਲਾਂ ਦੇਖਣਾ ਸੀ, ਕਿਉਂ ਆਏ ਹੋ ਅੱਜ? ਤੁਸੀਂ ਇੱਕ ਗੱਲ ਦਾ ਜਵਾਬ ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ?
ਮੈਡਮ, ਬੇਨਤੀ ਕਿਸ ਚੀਜ਼ ਦੀ? ਕਾਹਦੀ ਬੇਨਤੀ?
ਸਾਨੂੰ ਇਹ ਜਵਾਬ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਇੱਕ ਦਿਨ ਤੇ ਕੋਸ਼ਿਸ਼ ਕੀਤੀ ਹੈਗੀ।
ਮੈਡਮ, ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੇਰਾ ਬੱਚਾ ਸਮਾਣੇ ਹਸਪੀਟਲ ਚ ਸੀ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਡਮ?
9 ਘੰਟੇ ਸੜਕ ਤੇ ਲੋਕ ਪੁਕਾਰਦੇ ਰਹੇ ਵੀ ਡੀਸੀ ਸਾਹਿਬ ਆ ਹੀ ਜਾਣ, ਦੁੱਖ ਸੁੱਖ ਸਾਂਝਾ ਕਰ ਜਾਣ, ਤੁਸੀਂ ਤਾਂ ਨਹੀਂ ਆਏ।
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਦੇਖੋ, ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਸਾਰਾ ਕੁਛ ਤੁਸੀਂ ਸਾਰਾ ਕੁਝ ਚਲੋ ਕੋਈ ਨਹੀਂ, ਤੁਸੀਂ
ਤੁਸੀਂ ਕੋਈ ਕੋਈ
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਅਸੀਂ ਆਪਣੇ ਬੱਚੇ ਛੱਡ ਕੇ ਜਾ, ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਪੇਰੈਂਟਸ ਗੱਲ ਕਰ ਰਹੇ, ਪੇਰੈਂਟਸ।
ਤੁਸੀਂ ਕਹਿਤਾ।
ਇਹਨਾਂ ਨੂੰ ਨਾਲ ਮੈਂ
ਮੈਡਮ,
ਤੁਹਾਡਾ ਸਮਾਣੇ ਆਉਣ ਦਾ ਬਣਦਾ ਨਹੀਂ
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ।
ਅੱਛਾ ਜੀ।
ਦੋ ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਝ ਨਹੀਂ ਕਹਿ, ਕੁਝ ਵੀ ਨਹੀਂ, ਇੱਕ ਵੀ ਨਾ ਮੈਂ ਕੁਝ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ, ਬੋਲੋ।
ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਝ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ, ਸਭ ਕੁਝ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਮੇਰੀ ਬੇਨਤੀ ਹੈ, ਮੈਂ ਕੁਝ ਨਹੀਂ ਕਹਿ, ਕੁਝ ਨਹੀਂ, ਕੋਈ ਉਹ ਕਿਸੇ ਤਰੀਕੇ ਦਾ ਕੁਝ ਨਹੀਂ ਕਿ ਮੈਂ ਕੁਝ ਇੱਕ ਬੂੰਦ ਵੀ ਕੁਝ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਝ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ ਇੰਨਾ ਕੁ ਨਹੀਂ ਬਣਦਾ, ਠੀਕ ਹੈ?
ਬੋਲੋ ਜੀ, ਬੋਲੋ, ਬੋਲੋ।
ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਝ ਫਿਰ ਵੀ ਜੇ ਤੁਹਾਡੇ ਦਿਲ ਵਿੱਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂ, ਕੁਝ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਝ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਝ ਨਹੀਂ ਹੈਗਾ।
ਪਬਲਿਕ ਨੂੰ ਤੁਸੀਂ ਰੋਲ ਤਾਂ ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਇੱਕ ਮਿੰਟ।
ਹਾਂਜੀ, ਇੱਕ ਮਿੰਟ, ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ
ਮੈਂ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ, ਨੰਬਰ 1 ਹੈ, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ, ਅਮਰ ਹਸਪੀਟਲ ਇੱਕ ਜਾਂ ਦੋ ਬੱਚੇ ਜੋ ਇਨਫੋਰਮੇਸ਼ਨ ਹੈ ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ। ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ।
ਸਮਾਣਾ ਕਿਹੜਾ ਪਾਕਿਸਤਾਨ ਚ ਪੈਂਦਾ ਵੀ ਜਿਹੜਾ ਕਟਿਆ ਹੋਇਆ?
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ, ਹੋਰ ਕੋਈ ਗੱਲ ਨਹੀਂ।
ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ ਸਮਾਣਾ।
ਗੱਲ ਕਰਦਾ ਯਾਰ, ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਾਂ ਪ੍ਰੋਟੈਸਟ ਬੈਠੇ, ਤੁਸੀਂ ਇੱਕ ਦਿਨ ਤਾਂ ਆਉਂਦੇ, ਸਾਨੂੰ ਇੱਕ ਵਾਰੀ ਐਂ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ, ਤੁਸੀਂ
ਸਾਡਾ ਗੁੱਸਾ ਨਹੀਂ ਹੈ, ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ ਮੈਮ। ਇਹ ਤਾਂ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ ਗੱਲ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਉਹ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ ਰਹੇ।
ਹੁਣ ਅਸੀਂ ਸਾਰੇ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ।
ਅਸੀਂ ਇਹ ਬੇਨਤੀ ਕਰ ਰਹੇ ਹਾਂ, ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ
ਗੁੱਸੇ ਚ ਆ ਰਿਹਾ। ਸਾਡੇ ਉੱਪਰ ਚਾੜ ਦਿਓ, ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਉਹੀ ਟਿੱਪਰ ਲੈ ਕੇ ਸਾਡੇ ਉੱਪਰ
ਬੱਚੇ
ਅਸੀਂ ਲਿਖ ਕੇ ਦਿੰਦੇ ਹਾਂ ਵੀ 17 ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸੱਤ ਸਾਡੇ ਬੱਚੇ, 10 ਅਸੀਂ ਖਤਮ ਕਰ ਦੋ।
ਬਿਲਕੁਲ ਨਾ ਬੈਠ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਨੇ ਤੇ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਉਰੇ ਬੈਠੇ ਆ।
ਉਹ ਟਿੱਪਰ ਲਿਆ ਕੇ ਪੂਰਾ ਬੱਚਾ ਪਰਿਵਾਰ ਸਾਰੇ ਮਾਰ, ਟਿੱਪਰ ਲਿਆਓ, ਸਾਡੇ ਤੇ ਚਾੜ ਦੋ। 8 ਹੋ ਗਏ, 10 ਅਸੀਂ ਲਵਾਂਗੇ, 18 ਕਤਲ ਤੁਹਾਨੂੰ ਮਾਫ ਨੇ। ਤੁਸੀਂ, ਅਸੀਂ ਲਿਖ ਕੇ ਦੇ ਦਿੰਦੇ ਹਾਂ ਵੀ ਤੁਹਾਨੂੰ 18 ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ, ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ। ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ। ਹਾਂਜੀ, ਤੁਸੀਂ ਵੈਲਿਡ ਰੀਜ਼ਨ
ਚਲੋ ਹੁਣ ਕੋਈ ਬੋਲੇਗਾ ਨਹੀਂ।
ਤੁਸੀਂ ਰੀਜ਼ਨ ਦਿਓ ਵੀ ਤੁਸੀਂ ਕਿਉਂ ਨਹੀਂ ਆਏ। ਹਾਂਜੀ।
ਆਪਾਂ 2 ਮਿੰਟ ਤਾਂ ਗੱਲ ਦੇਖੋ, ਇਦਾਂ ਕੋਈ ਉਹ ਹੈਗਾ?
ਬੋਲੋ, ਬੋਲੋ, ਬੋਲੋ। ਮੈਡਮ, ਤੁਸੀਂ ਕਰੋ, ਲੇਕਿਨ ਕੁਐਸਚਨ ਜਿਹੜਾ ਹੈ, ਮੇਰੇ ਕੁਐਸਚਨ ਦਾ ਪਹਿਲਾਂ ਆਨਸਰ ਕਰੋ, ਫਿਰ ਆਪਾਂ ਨੈਕਸਟ ਕੁਐਸਚਨ ਕਰਾਂਗੇ। ਹਾਂਜੀ।
ਸਾਰਾ ਕੁਝ ਕਰਾਂਗੇ।
ਬੋਲੋ।
2 ਮਿੰਟ।
ਬੋਲੋ।
2 ਮਿੰਟ। ਪਹਿਲਾਂ ਤਾਂ ਡੀਐਸਪੀ ਸਾਹਿਬ ਨੂੰ ਬੁਲਾਓ, ਅਰੈਸਟ ਦਾ ਸਾਰਾ
ਸਾਨੂੰ ਸੁਣਿਆ ਮੈਮ।
ਉਹ ਮੈਮ, ਉਹਨਾਂ ਨੇ ਬਹੁਤ ਵਾਰੀ ਐਕਸਪਲੇਨ ਕਰਤਾ, ਅਸੀਂ ਬੜੀ ਵਾਰੀ ਸੁਣ ਲਿਆ।
ਅਸੀਂ ਸਭ ਸੁਣਿਆ ਹੋਇਆ। ਅਸੀਂ ਕੋਰਟ ਨਹੀਂ ਮੈਮ, ਅਸੀਂ ਤਿੰਨ ਪੇਸ਼ਾਂ ਭੁਗਤਾਏ ਉੱਥੇ।
ਸਾਡੇ ਨਾਲ ਕੋਰਟ ਜਾਣ ਲਈ ਕੌਣ ਜਾਂਦਾ ਹੈ? ਅਸੀਂ ਲੱਖਾਂ ਦੇ ਦਿਖਾਉਂਦੇ ਵੀ ਸਾਨੂੰ ਵਕੀਲ ਦੇ ਦਿਓ।
ਅਸੀਂ ਸੁਣਨਾ ਹੀ ਨਹੀਂ, ਸਾਨੂੰ ਤਾਂ ਗ੍ਰਿਫਤਾਰੀ ਦਿਓ।
ਤੁਸੀਂ ਪਹਿਲਾਂ ਤਾਂ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ? ਪਹਿਲਾਂ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ?
ਜੋੜੇ ਅਸੀਂ।
ਫਿਰ ਬੜੀ ਸਿੰਪਲ ਜੀ, ਤੁਸੀਂ ਰੀਜ਼ਨ ਦੱਸੋ, ਤੁਸੀਂ ਕਿਉਂ ਨਹੀਂ ਆਏ ਹੁਣ?
ਸਾਰਾ ਕੁਝ।
ਹਾਂ, ਦੱਸੋ ਫਿਰ।
ਰਿਜ਼ਲਟ ਦਿਓ।
ਆਪਾਂ ਬਾਅਦ ਚੋਂ ਪੁੱਛਾਂਗੇ ਗ੍ਰਿਫਤਾਰੀਆਂ, ਤੁਸੀਂ ਰੀਜ਼ਨ ਪੁੱਛੋ।
ਹੁਣ ਇਹਨਾਂ ਦੀ ਸੁਣੋ।
ਸਾਰਾ ਕੁਝ ਦੇਖੋ, ਜਿਸ ਦਿਨ ਹੋਇਆ, ਮੈਂ ਦੇਖੋ, ਕੁਝ ਜਸਟੀਫਿਕੇਸ਼ਨ ਤਾਂ ਉੱਥੇ ਦਿੰਦੇ ਹੁੰਦੇ ਆ ਜਿੱਥੇ ਕੋਈ ਇਦਾਂ ਆ ਗਏ ਹੋ ਕਿ ਜੀ ਚਲੋ ਠੀਕ ਹੈ ਜੀ, ਤੁਸੀਂ ਤਾਂ ਪੁੱਛ ਕੇ ਆ ਗਏ ਹੋ, ਹੁਣ ਸਾਨੂੰ ਉਹ ਦੇ ਦਿਓ। ਠੀਕ ਹੈ, ਉਸੇ ਦਿਨ ਸਾਰਾ ਕੁਝ ਛੱਡ ਕੇ ਮੈਂ ਇੱਕ ਇੱਕ ਬੱਚੇ, ਇੱਕ ਇੱਕ ਮਾਪੇ ਨੂੰ ਮਿਲ ਕੇ ਆਈ ਹਾਂ। ਰਾਜਿੰਦਰਾ, ਅਮਰ ਹਸਪੀਟਲ, ਪ੍ਰਾਈਵੇਟ, ਜਿੱਥੇ ਜਿੱਥੇ ਸੀਗੇ, ਮੈਂ ਰਾਤ ਤੱਕ ਉੱਥੇ ਘੁੰਮਦੀ ਰਹੀ ਹਾਂ। ਮਤਲਬ ਇਹ ਕੋਈ ਤੁਸੀਂ ਕਹਿਤਾ ਇਸ ਲਈ ਕਹਿਣਾ ਪੈ ਰਿਹਾ ਹੈਗਾ, ਮੈਂ ਇਹ ਨਹੀਂ ਕਹਿ ਰਹੀ ਕਿ ਜੀ ਇਹ ਸਾਡਾ ਫਰਜ਼ ਬਣਦਾ ਹੈ, ਫਰਜ਼ ਬਣਦਾ ਹੈ।
ਹਨਾ, ਉਹਨਾਂ ਨੂੰ ਮਿਲ ਕੇ ਆਏ ਹੋ? ਪੁੱਛੋ ਉਹਨਾਂ।
ਪੁੱਛ ਰਿਹਾ ਜੀ, ਮੇਰੇ ਕੋਲ ਵੀ ਨਹੀਂ ਆਏ। ਮੇਰੀ ਬੇਟੀ ਵੀ ਸਮਾਣੇ ਸੀ, ਮੇਰੇ ਕੋਲ ਤਾਂ ਆਏ।
It means ਇਹਨਾਂ ਕੋਈ ਇਨਫੋਰਮੇਸ਼ਨ ਹੀ ਨਹੀਂ ਹੈਗੀ ਵੀ ਸਮਾਨੇ ਲੋਕ ਹੈਗੇ ਸੀ, ਸਮਾਨੇ ਵੀ ਬੱਚੇ ਭਰੇ ਪਏ ਨੇ।
ਕੋਈ ਨਹੀਂ ਆਇਆ। ਚਲੋ ਜੀ, ਵਰੁਣ ਆਏ ਨੇ ਤੁਹਾਡੇ ਕੋਲ? ਹਲੋ ਜੀ, ਇਹ ਰਜਿੰਦਰਾ ਜੀ।
ਸਾਡਾ ਬੱਚਾ ਸੀ।
ਅਮਰ ਚ ਆਏ।
ਇਹਨਾਂ ਨੂੰ ਮਿਲ ਕੇ ਮੈਂ ਦੱਸ
ਮੈਂ ਕਹਿ ਰਿਹਾ ਹਾਂ, ਤੁਸੀਂ ਆ ਰਹੇ ਹੋ ਉਸ ਵਕਤ
ਬੱਚਿਆਂ ਦੇ ਆਪਰੇਸ਼ਨ ਆਈਸੀਯੂ ਸੀਗੇ।
ਸਮਾਣੇ ਤੁਸੀਂ ਦੱਸੋ ਕਦੋਂ ਪੈਰ ਪਾਇਆ?
ਬੱਚਿਆਂ ਨੂੰ
ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਇੱਕ ਮਿੰਟ, ਤੁਸੀਂ ਸਮਾਣੇ ਕਦੋਂ ਪੈਰ ਪਾਇਆ?
ਉੱਥੇ ਮੰਤਰੀ ਜੀ ਵੀ ਆਏ ਨੇ, ਪਰ ਤੁਸੀਂ ਉੱਥੋਂ ਬੱਚਿਆਂ ਕੋਲ ਅਵੇਲੇ ਉੱਥੇ ਸੀਗੇ ਤਾਂ ਕਰਕੇ ਅਸੀਂ ਬਾਹਰੋਂ
ਮੰਤਰੀ ਜੀ ਚਲੋ, ਮੈਂ ਕਹਿ ਰਿਹਾ ਜੀ, ਮੰਨ ਗਿਆ, ਤੁਸੀਂ ਆਏ ਸੀ, ਠੀਕ ਹੈ, ਉੱਥੇ ਆਏ ਸੀ ਸਮਾਣੇ ਤਾਂ। ਚਲੋ ਤੁਸੀਂ ਆਏ ਨਹੀਂ, ਸਾਨੂੰ ਤਾਂ ਮਿਲੇ ਨਹੀਂ, ਇਹਨਾਂ ਨੂੰ ਵੀ ਨਹੀਂ ਮਿਲੇ, ਇਹਨਾਂ ਨੂੰ ਵੀ ਨਹੀਂ ਮਿਲੇ, ਠੀਕ ਹੈ। ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ, ਇਹਨਾਂ ਨੂੰ ਵੀ ਨਹੀਂ ਮਿਲੇ।
ਮੈਨੂੰ ਵੀ ਨਹੀਂ ਮਿਲੇ।
ਠੀਕ ਹੈ, ਨਹੀਂ ਗੁੱਸਾ ਨਹੀਂ, ਹੁਣ ਤੁਸੀਂ ਸੁਣੋ ਮੈਮ, ਹੁਣ ਤੁਸੀਂ ਸੁਣੋ। ਆ ਜਿਹੜੀ ਚੀਜ਼ਾਂ ਨੇ ਨਾਲ ਦੀ ਨਾਲ ਕਾਈਂਡਲੀ ਆਨਸਰ ਕਰੋ। ਮੈਂ ਕੋਈ ਉਹ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਫਿਰ ਉਹੀ ਗੱਲ, ਕੁਐਸਚਨ ਆ ਜਾਂਦਾ ਜਿੰਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ, ਹਜੇ ਤੱਕ ਗੋਲਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿੰਨੇ ਸੀ, ਤੇ ਫਿਰ ਤੁਸੀਂ ਕਿਉਂ ਨਹੀਂ ਆਏ? ਤੁਸੀਂ ਕਿਉਂ ਨਹੀਂ ਆਏ? ਇਹ ਐਡੀ ਛੋਟੀ ਘਟਨਾ ਸੀ। ਸਾਕਸ਼ੀ ਸਾਹਨੀ ਮੈਡਮ ਡੀਸੀ ਨੇ ਮਜੀਠਾ, ਉੱਥੇ ਜਦੋਂ ਕਾਂਡ ਹੋਇਆ, ਵਿਦਿਨ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ। ਉੱਥੇ ਮੰਜੇ ਤੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ। ਤੁਸੀਂ ਕਿਉਂ ਨਹੀਂ ਆਏ?
ਰੋਟੀ ਮੂੰਹ 'ਚ ਪਾ ਰਹੀ
ਇੱਕ ਮਿੰਟ ਸੁਣ।
ਸਮਾਣਾ ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ?
ਇੱਕ ਮਿੰਟ ਸੁਣ ਲਓ।
ਬਹਿ ਜਾਓ ਪਲੀਜ਼ ਸਾਰੇ।
ਦੇਖੋ, ਹਰ ਕਿਸੇ ਦਾ
ਬੈਠ ਜਾਓ ਸਾਰੇ, ਬੈਠ ਜਾਓ ਪਲੀਜ਼।
ਹਰ ਕਿਸੇ ਦਾ ਆਪਣਾ ਆਪਣਾ ਹੈਗਾ।
ਬਹਿ ਜਾਓ, ਬਹਿ ਜਾਓ, ਬੈਠੋ ਪਲੀਜ਼।
ਬਹਿ ਜਾਓ ਪਿੱਛੇ ਪਿੱਛੇ।
ਹਰ ਕਿਸੇ ਨੂੰ ਫੋਟੋ
ਬਿਠਾਓ ਮੈਡਮ।
ਦੇਖਿਆ ਜਾਂਦਾ ਕਿਸੇ ਨੂੰ। ਮੈਂ ਪਤਾ, ਦੇਖੋ, ਹਰ ਕਿਸੇ ਦਾ ਆਪਣਾ ਹੈ। ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ ਰੋਂਦੇ ਹੋਏ ਜਾਂ ਉਹਨਾਂ ਨੂੰ।
ਵੱਡੀ ਖਬਰ ਸਮਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਕੂਲ ਵੈਨ ਹਾਦਸਾ ਮਾਮਲੇ ਵਿੱਚ ਇਨਸਾਫ ਮੰਗ ਰਹੇ ਲੋਕਾਂ ਨੇ ਡੀਸੀ।